ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਚੈਨਲ YouTube Wale Farmer ਦੇਖ ਰਹੇ ਹੋ ਜੀ। ਮੌਸਮ ਦੀ ਜਾਣਕਾਰੀ ਲੈ ਕੇ ਹਾਜ਼ਰ ਹੋਏ ਹਾਂ ਤੁਹਾਡੇ ਸਾਹਮਣੇ ਕਿ ਪੰਜਾਬ ਦਾ ਮੌਸਮ 17 ਤੋਂ ਲੈ ਕੇ 21 ਮਈ ਇੱਕ ਜੋ ਜ਼ਬਰਦਸਤ ਸਪੈਲ ਮੀਂਹ ਦਾ ਲੱਗਣ ਜਾ ਰਿਹਾ ਹੈ। ਨਵਾਂ ਅਲਰਟ ਜਾਰੀ ਹੋ ਚੁੱਕਿਆ ਹੈ। ਕਿਤੇ ਨਾ ਕਿਤੇ ਗਰਮੀ ਵੀ ਰਹੇਗੀ, ਗਰਮੀ ਵੀ ਪੀਕ ਪੁਆਇੰਟ ਤੇ ਪਹੁੰਚੇਗੀ ਆਪਣੀ, ਤੇ ਨਾਲ ਦੀ ਨਾਲ ਦੁਬਾਰਾ ਤੋਂ ਗਰਮੀ ਨੂੰ ਸ਼ਾਂਤ ਕਰਨ ਵਾਸਤੇ ਇੱਕ ਸਿਸਟਮ ਪਹੁੰਚ ਰਿਹਾ ਹੈ, ਜਿਹਦੇ ਵਿੱਚ ਮੌਸਮ ਵਿਭਾਗ ਵੱਲੋਂ ਤਾਜ਼ਾ ਅਲਰਟ ਜਾਰੀ ਹੋ ਚੁੱਕਿਆ ਹੈ। ਤੇਜ਼ ਹਨੇਰੀਆਂ, ਮੀਂਹ, ਚੱਕਰਵਾਤੀ ਤੂਫਾਨ ਅਤੇ ਨਾਲ ਦੀ ਨਾਲ ਗੜੇਮਾਰੀ ਹੋਣ ਦੇ ਵੀ ਚਾਂਸ ਬਣਦੇ ਹੋਏ ਦਿਖਾਈ ਦੇ ਰਹੇ ਨੇ। ਕੀ ਹਾਲਾਤ ਬਣਨਗੇ, ਸਾਰੀ ਜਾਣਕਾਰੀ ਵੀਡੀਓ ਵਿੱਚ ਸਾਂਝੀ ਕਰਾਂਗੇ। ਤਾਜ਼ਾ ਸੈਟਲਾਈਟ ਇਮੇਜ ਦੇਖਾਂਗੇ ਤਾਂ ਫਿਲਹਾਲ ਮੌਸਮ ਸਾਫ਼ ਹੈ। ਪਹਾੜੀ ਖੇਤਰਾਂ ਵਿੱਚ ਇੱਕਾ ਦੁੱਕਾ ਸਿਸਟਮ ਪਹੁੰਚੇ ਨੇ। ਨਾਲ ਦੀ ਨਾਲ ਮੌਨਸੂਨ ਦੀ ਗੱਲ ਕੀਤੀ ਜਾਵੇ ਤਾਂ ਦੇਖੋਗੇ ਤੁਸੀਂ ਹੁਣ ਅੰਡੇਮਾਨ ਨਿਕੋਬਾਰ ਦੀਪ ਸਮੂਹ ਦੇ ਉੱਪਰੋਂ ਹੁਣ ਅਸੀਂ ਕਹਿ ਲਈਏ ਤਾਂ ਸਿਸਟਮ ਬਣਨੇ ਸ਼ੁਰੂ ਹੋ ਚੁੱਕੇ ਨੇ। ਨਾਲ ਦੀ ਨਾਲ ਦੱਖਣੀ ਭਾਰਤ ਅਤੇ ਪੂਰਬੀ ਭਾਰਤ ਵਿੱਚ ਵੀ ਇਹ ਸਿਸਟਮ ਬਣਨੇ ਸ਼ੁਰੂ ਹੋ ਚੁੱਕੇ ਨੇ, ਜੋ ਪ੍ਰੀ ਮੌਨਸੂਨ ਸਿਸਟਮ ਹੁੰਦੇ ਨੇ ਤੇ ਮੌਨਸੂਨ ਤੋਂ ਪਹਿਲਾਂ ਲਗਭਗ ਇਹ ਪੰਜਾਬ ਵਿੱਚ ਆਉਣਗੇ ਤੇ ਨਾਲ ਦੀ ਨਾਲ ਗਰਮੀ ਨੂੰ ਸ਼ਾਂਤ ਕਰਨਗੇ। ਇਹ ਹਾਲਾਤ ਜਿਹੜੇ ਕਿਸ ਕਿਸ ਦਿਨ ਹੋਣਗੇ, ਸਾਰੀ ਜਾਣਕਾਰੀ ਹੁਣ ਸਾਂਝੀ ਕਰਦੇ ਹਾਂ। ਨਾਲ ਦੀ ਨਾਲ ਹੁਣ ਅਲਰਟ ਦੇਖ ਲੈਂਦੇ ਆ ਜੀ। ਅਲਰਟ ਦੀ ਜਾਣਕਾਰੀ ਸਾਂਝੀ ਕਰਨ ਤੋਂ ਪਹਿਲਾਂ ਛੋਟੀ ਜਿਹੀ ਰਿਕੁਐਸਟ ਆ ਤੁਹਾਡੇ ਸਾਹਮਣੇ। ਬੀਤੀ ਦਿਨੀ ਪੰਜਾਬ ਦੇ ਬਹੁਤੇ ਇਲਾਕੇ ਵਿੱਚ ਮੀਂਹ ਦੇਖਣ ਨੂੰ ਮਿਲਿਆ, ਖਾਸ ਤੌਰ ਤੇ ਹੁਸ਼ਿਆਰਪੁਰ, ਨਵਾਂਸ਼ਹਿਰ, ਨੰਗਲ, ਅਨੰਦਪੁਰ ਸਾਹਿਬ, ਚੰਡੀਗੜ੍ਹ, ਕੁਰਾਲੀ, ਮੋਹਾਲੀ, ਲੁਧਿਆਣੇ ਦਾ ਕੁਝ ਹਿੱਸਾ। ਤੁਸੀਂ ਵੀ ਕਮੈਂਟ ਕਰਿਓ, ਤੁਸੀਂ ਅਗਰ ਇਹਨਾਂ ਇਲਾਕੇ ਤੋਂ ਬਿਲੋਂਗ ਕਰਦੇ ਹੋ, ਤੁਹਾਡੇ ਇਲਾਕੇ ਵਿੱਚ ਤੇਜ਼ ਹਨੇਰੀ ਮੀਂਹ ਦੇ ਕੀ ਹਾਲਾਤ ਸਨ। ਚੈਨਲ ਤੇ ਨਵੇਂ ਹੋ, ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ ਤਾਂ ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਦਿਓ ਤਾਂ ਕਿ ਮੌਸਮ ਦੀ ਕੋਈ ਵੀ ਜਾਣਕਾਰੀ ਤੁਸੀਂ ਮਿਸ ਨਾ ਕਰ ਸਕੋ। ਹੁਣ ਗੱਲ ਕਰਦੇ ਸਭ ਤੋਂ ਪਹਿਲਾਂ ਪੂਰਬ ਅਨੁਮਾਨ ਦੀ। ਪੂਰਬ ਅਨੁਮਾਨ ਦੀ ਗੱਲ ਕੀਤੀ ਜਾਵੇ ਤਾਂ ਮੌਸਮ ਦੀ ਅਗਰ ਤੁਸੀਂ ਦੇਖੋਗੇ 17 ਤਰੀਕ ਤੋਂ ਜਿਹੜੇ ਹਾਲਾਤ ਬਣ ਰਹੇ ਨੇ ਉਹ ਫਿਲਹਾਲ ਡਰਾਈ ਮੌਸਮ ਹੈ ਤੇ 21 ਤਰੀਕ ਤੱਕ ਆਈਸੋਲੇਟਡ ਮੌਸਮ ਹੈ, ਯਾਨੀ ਕਿ 17 ਅਗਰ 18 ਤਰੀਕ ਦੀ ਆਪਾਂ ਗੱਲ ਛੱਡ ਦਈਏ ਤਾਂ 17 ਤੇ 18 ਤਰੀਕ ਨੂੰ ਪੀਕ ਪੁਆਇੰਟਾਂ ਤੇ ਗਰਮੀ ਪਹੁੰਚੇਗੀ। ਗਰਮੀ ਜਿਹੜੀ ਹੈ ਤਾਪਮਾਨ 42 ਡਿਗਰੀ ਪੁੱਜ ਚੁੱਕੇ ਨੇ। ਇਹ ਤਾਪਮਾਨ 43 44 ਡਿਗਰੀ ਤੱਕ ਵੀ ਜਾ ਸਕਦੇ ਨੇ, ਜੋ ਇੱਕ ਅਨੁਮਾਨ ਬਣਦਾ ਹੋਇਆ ਦਿਖਾਈ ਦੇ ਰਿਹਾ ਮੌਸਮ ਵਿਭਾਗ ਵੱਲੋਂ ਕਿ ਇਹ ਜਿਹੜੇ ਤਾਪਮਾਨ ਨੇ ਇੰਨੀ ਇੰਨੀ ਜ਼ਿਆਦਾ ਤਾਪਮਾਨ ਤੱਕ ਵੀ ਪਹੁੰਚਦੇ ਹੋਏ ਦਿਖਾਈ ਦੇ ਸਕਦੇ ਨੇ। ਕਾਫੀ ਜ਼ਿਆਦਾ ਮਾਹੌਲ ਜਿਹੜਾ ਹੈ ਉਹ ਗਰਮ ਹੋਣ ਦੇ ਚਾਂਸ ਨੇ ਪੂਰੇ ਪੰਜਾਬ ਦੇ ਵਿੱਚ। ਅਜਿਹਾ ਨਹੀਂ ਕਿ ਕਿਸੇ ਟੁੱਟਵੇਂ ਰੂਪ ਦੇ ਵਿੱਚ, ਪੂਰੇ ਪੰਜਾਬ ਦੇ ਵਿੱਚ ਸਭ ਤੋਂ ਜ਼ਿਆਦਾ ਗਰਮੀ ਜਿਹੜੀ ਹੈ ਬਠਿੰਡਾ ਦੇ ਨੇੜੇ ਤੇੜੇ ਦੇ ਇਲਾਕੇ, ਮਲੋਟ ਦਾ ਏਰੀਆ ਹੋ ਗਿਆ, ਲੁਧਿਆਣੇ ਦੇ ਨੇੜੇ ਤੇੜੇ ਦੇ ਇਲਾਕੇ ਹੋ ਗਏ, ਇਹ ਸਭ ਤੋਂ ਜ਼ਿਆਦਾ ਗਰਮ ਰਹਿਣਗੇ। ਇਹਨਾਂ ਵਿੱਚ ਤਾਪਮਾਨ 45 ਡਿਗਰੀ ਵੀ ਜਾ ਸਕਦਾ ਹੈ। ਤੇ ਬਾਕੀ ਮੀਂਹ ਦੀ ਗੱਲ ਕਰੀਏ, ਹੁਣ ਜਿਹੜੇ ਅਲਰਟ ਨੇ ਤੁਸੀਂ ਦੇਖੋਗੇ ਤਾਂ 16 17 ਤਰੀਕ ਨੂੰ ਹੀਟ ਵੇਵ ਦੇ ਅਲਰਟ ਨੇ ਜੀ। ਤੁਸੀਂ ਦੇਖ ਸਕਦੇ ਹੋ 16 ਤੇ 17 ਤਰੀਕ ਨੂੰ ਹੀਟ ਵੇਵ ਦੇ ਅਲਰਟ ਨੇ, ਯਾਨੀ ਕਿ ਤਗੜਾ ਮੌਸਮ ਦੇ ਵਿੱਚ ਬਦਲਾਅ ਆਵੇਗਾ ਗਰਮੀ ਦੇ ਪੱਖ ਤੋਂ, ਜੋ ਤੁਹਾਨੂੰ ਅਸੀਂ ਪਹਿਲਾਂ ਦੱਸ ਚੁੱਕੇ ਹਾਂ ਕਿ ਬਹੁਤ ਜ਼ਿਆਦਾ ਗਰਮੀ ਵੀ। 18 ਤਰੀਕ ਨੂੰ ਵੀ ਗਰਮੀ ਦਾ ਮਾਹੌਲ ਹੈ, ਪਰ ਨੀਲਾ ਅਲਰਟ ਜਾਰੀ ਹੈ, ਕਿਉਂਕਿ ਇਹਦੇ ਬਾਰੇ ਸੰਤੁਸ਼ਟ ਪੂਰਨ ਕੋਈ ਕਿ ਵੀ ਆਪਾਂ ਗੱਲ ਕਰ ਲਈਏ ਕਿ ਪ੍ਰੋਪਰ ਡਾਟਾ ਨਹੀਂ ਪ੍ਰਾਪਤ ਹੁੰਦਾ ਤਾਂ ਨਿਲ ਅਲਰਟ ਜਾਰੀ ਕਰ ਦਿੱਤਾ ਜਾਂਦਾ। ਪਰ ਸਾਨੂੰ ਲੱਗ ਰਿਹਾ ਕਿ 18 ਤਰੀਕ ਨੂੰ ਵੀ ਹਾਲਾਤ ਜਿਹੜੇ ਨੇ ਉਹ ਮਿਕਸ ਰਹਿਣਗੇ, ਮਤਲਬ ਬਾਅਦ ਦੁਪਹਿਰ ਸਿਸਟਮ ਬਦਲਣਗੇ, ਪਰ ਮੌਸਮ ਦੇ ਵਿੱਚ ਗਰਮੀ ਦਾ ਮਾਹੌਲ ਬਰਕਰਾਰ ਹੀ ਰਹੇਗਾ। ਹੁਣ ਗੱਲ ਕਰਦੇ ਹਾਂ ਜੀ ਆਪਾਂ ਜੋ ਮੀਂਹ ਦੀ ਚੇਤਾਵਨੀ ਜਾਰੀ ਹੋਈ ਹੈ, ਉਹ ਹੋਈ ਹੈ ਜੀ 19 ਤੋਂ ਲੈ ਕੇ 21 ਮਈ ਦੀ। 19 ਤੋਂ ਲੈ ਕੇ 21 ਮਈ ਦੇ ਜਿਹੜੇ ਹਾਲਾਤ ਨੇ ਉਹ ਪੰਜਾਬ, ਹਰਿਆਣਾ ਵਿੱਚ ਗਰਮੀ ਵਾਲੇ, ਤੇਜ਼ ਹਨੇਰੀ, ਥੰਡਰਸਟਾਰਮ, ਲਾਈਟਨਿੰਗ, 30 ਤੋਂ 40 ਕਿਲੋਮੀਟਰ ਦੀ ਤੇਜ਼ ਹਨੇਰੀ। ਇਹ ਗਤੀ ਵੱਧ ਵੀ ਸਕਦੀ ਹੈ, ਘੱਟ ਵੀ ਸਕਦੀ ਹੈ, ਕਿਉਂਕਿ ਹਾਲੇ ਦਿਨ ਪਏ ਨੇ, ਹਜੇ ਸਮਾਂ ਪਿਆ ਏ। ਅਜਿਹੇ ਦੇ ਵਿਚਕਾਰ ਸਮਾਂ ਜਦੋਂ ਵੀ ਨੇੜੇ ਆਵੇਗਾ ਤਾਂ ਜਾਣਕਾਰੀ ਸਪਸ਼ਟ ਕਰਾਂਗੇ ਤੁਹਾਨੂੰ ਕਿ ਕਿਸ ਤਰੀਕੇ ਦੇ ਹਾਲਾਤ ਬਣਨਗੇ, ਕਿਉਂਕਿ ਇੰਨੀ ਜ਼ਿਆਦਾ ਐਡਵਾਂਸ ਜਾਣਕਾਰੀ ਦੇਣਾ ਗਰਮੀ ਦੇ ਮੌਸਮ ਦੇ ਵਿੱਚ ਕੋਈ ਚੰਗੀ ਗੱਲ ਨਹੀਂ ਹੁੰਦੀ, ਇੱਕ ਬੇਵਕੂਫੀ ਵਾਲਾ ਕੰਮ ਹੋ ਜਾਂਦਾ ਕਈ ਵਾਰੀ ਕਿਸਾਨਾਂ ਨੂੰ ਜਾਂ ਤੁਹਾਨੂੰ ਅਸੀਂ ਗਲਤ ਜਾਣਕਾਰੀ ਦੇ ਦਈਏ। ਇਸੇ ਕਰਕੇ ਰਿਕੁਐਸਟ ਕਰਦੇ ਰਹਿੰਦੇ ਆ ਕਿ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਨੂੰ ਪ੍ਰੈਸ ਕਰ ਲਓ, ਤਾਂ ਕਿ ਮੌਸਮ ਦੀ ਕੋਈ ਵੀ ਜਾਣਕਾਰੀ ਹੈ ਜਿਹੜੀ ਉਹ ਤੁਸੀਂ ਪਹਿਲੀ ਗੱਲ ਤਾਂ <clears throat> miss ਨਾ ਕਰ ਸਕੋ ਅਤੇ ਲਗਾਤਾਰ ਜਾਣਕਾਰੀ ਅਗਰ ਤੁਹਾਨੂੰ ਮਿਲਦੀਆਂ ਰਹਿਣ ਤਾਂ ਤੁਹਾਡੇ ਵਿੱਚ ਕੋਈ ਅਚਨਚੇਤ ਆਪਾਂ ਕਹਿ ਲਈਏ ਕੋਈ ਪੈਨਿਕ ਨਹੀਂ ਕ੍ਰੀਏਟ ਹੋਵੇਗਾ ਕਿ ਹਾਂ ਵੀ ਬਹੁਤ ਜ਼ਿਆਦਾ ਨੁਕਸਾਨ ਹੋ ਗਿਆ ਜਾਂ ਕੁਝ ਵੀ। ਤੁਸੀਂ ਆਪਣੇ ਸਮੇਂ ਸਿਰ ਆਪਣਾ ਕੋਈ ਵੀ ਆਪਣਾ ਕੰਮ ਕਰਨਾ ਹੈ, ਉਸ ਨੂੰ ਢੰਗ ਸਿਰ ਕਰ ਸਕੋਗੇ। ਇਹ ਸੀ ਜੀ ਅਪਡੇਟ ਮੌਸਮ ਦੇ ਹਾਲਾਤਾਂ ਦੀ 21 ਤਰੀਕ ਤੱਕ ਦੀ, ਅਤੇ ਬਾਕੀ ਲਗਾਤਾਰ ਅਸੀਂ ਅਪਡੇਟ ਲਿਆਉਂਦੇ ਰਹਿੰਦੇ ਹਾਂ ਕਿ ਕਿਸ ਤਰੀਕੇ ਦੇ ਹਾਲਾਤ ਹੋਣਗੇ, ਕੀ ਗੱਲਬਾਤ ਹੋਵੇਗੀ, ਮੌਸਮ ਦੇ ਵਿੱਚ ਕਿਆ ਬਦਲਾਅ ਆਉਣਗੇ। ਇਹ ਸਾਰੀ ਜਾਣਕਾਰੀ ਤੁਹਾਨੂੰ ਅਸੀਂ ਸਮੇਂ-ਸਮੇਂ ਸਿਰ ਦਿੰਦੇ ਰਵਾਂਗੇ। ਤਾਂ ਹੀ ਰਿਕੁਐਸਟ ਕਰਦੇ ਹਾਂ ਕਿ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਪ੍ਰੈਸ ਕਰ ਦਿਓ ਜ਼ਰੂਰ, ਤਾਂ ਕਿ ਕੋਈ ਵੀ ਅਪਡੇਟ ਹੋਵੇ ਤੁਹਾਨੂੰ ਉਹ ਬਿਨਾਂ ਕਿਸੇ ਰੁਕਾਵਟ ਤੋਂ ਮਿਲ ਸਕੇ। ਇਹ ਸੀ ਜੀ ਅਪਡੇਟ, ਅਗਲੀ ਜਾਣਕਾਰੀ ਲੈ ਕੇ ਜਲਦ ਮਿਲਦੇ ਹਾਂ। ਧੰਨਵਾਦ ਸਾਰੇ ਦਰਸ਼ਕ ਵੀਰ ਭੈਣ ਭਰਾਵਾਂ ਦਾ।